ਹੈਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗੀ ਕਿ ਜਦੋਂ ਵੀ ਆਪਾਂ ਕੋਈ ਚੀਜ਼ ਕਰਦੇ ਆ ਨਾ, ਤਾਂ ਸਭ ਤੋਂ ਪਹਿਲਾਂ ਭਰੋਸਾ ਤੁਸੀਂ ਨੇ ਵਾਹਿਗੁਰੂ ਜੀ ਤੇ ਰੱਖਣਾ। ਅਕਸਰ ਆਪਣੇ ਨਾ ਕੰਮਕਾਜ ਕਈ ਵਾਰੀ ਬਹੁਤ ਸੋਹਣੇ ਚੱਲਦੇ ਹੁੰਦੇ ਆ, ਹਨਾ, ਆਪਾਂ ਸਾਰੇ ਖੁਸ਼ ਹੁੰਨੇ ਆ, ਪਰ ਚੱਲਦੇ ਚੱਲਦੇ ਕਦੇ ਨਾ ਕਦੇ ਕੋਈ ਨਾ ਕੋਈ ਅਚਾਨਕ ਅਜਿਹਾ ਸਮਾਂ ਆ ਜਾਂਦਾ ਹੈ ਕਿ ਆਪਣੇ ਸਾਰੇ ਜਿਹੜੇ ਕੰਮ ਹੁੰਦੇ ਨੇ ਉਹ ਠੱਪ ਹੋ ਜਾਂਦੇ ਨੇ। ਤੇ ਅਕਸਰ ਆਪਣੇ ਮਨ ਦੇ ਵਿੱਚ ਹੁੰਦਾ ਹੈਗਾ ਹਨਾ ਵੀ ਸਾਡੇ ਘਰ ਦੇ ਵਿੱਚ ਕਿਸੇ ਨੇ ਜਾਦੂ ਟੂਣਾ ਤਾਂ ਨਹੀਂ ਕਰਵਾਤਾ, ਕਿਤੇ ਸਾਡੇ ਕਾਰੋਬਾਰ ਨੂੰ ਕਿਸੇ ਨੇ ਨਜ਼ਰ ਤਾਂ ਨਹੀਂ ਲਾਤੀ। ਕਈ ਵਾਰੀ ਨਾ ਘਰ ਦੇ ਵਿੱਚ ਬਹੁਤ ਪਿਆਰ ਇਤਫਾਕ ਹੁੰਦਾ ਸਾਰਿਆਂ ਦਾ, ਆਪਸ ਦੇ ਵਿੱਚ ਰਲ ਮਿਲ ਕੇ ਰਹਿਣਾ, ਥੋੜੇ ਦੇ ਵਿੱਚ ਵੀ ਹਨਾ ਖੁਸ਼ ਰਹਿਣਾ, ਪਰ ਕਈ ਵਾਰੀ ਨਾ ਅਜਿਹੀ ਨਜ਼ਰ ਲੱਗਦੀ ਹੈ ਕਿ ਸਾਰੇ ਕੰਮਕਾਜ ਵੀ ਖਤਮ ਹੋ ਜਾਂਦੇ ਨੇ, ਸਾਰਿਆਂ ਦੇ ਵਿੱਚ ਲੜਾਈ ਝਗੜਾ, ਇੱਕ ਦੂਜੇ ਨੂੰ ਦੇਖ ਕੇ ਆਪਾਂ ਰਾਜੀ ਨਹੀਂ ਹੁੰਦੇ ਹੈਗੇ, ਆਪਣੀ ਬਰਕਤ ਹੈ ਜਿਹੜੀ ਉਹ ਬਿਲਕੁਲ ਰੁਕ ਜਾਂਦੀ ਹੈ। ਇਹ ਅਕਸਰ ਹਰ ਇੱਕ ਨਾਲ ਹੀ ਹੁੰਦਾ ਹੈਗਾ। ਕਈ ਤਾਂ ਇਸ ਨੂੰ ਛੱਡ ਦਿੰਦੇ ਆ ਵੀ ਹਨਾ ਨਹੀਂ, ਇਹ ਤਾਂ ਹੁਣ ਅਸੀਂ ਕਰ ਨਹੀਂ ਸਕਦੇ। ਕਈ ਹੁੰਦਾ ਵੀ ਹਾਂ, ਅਸੀਂ ਵਾਹਿਗੁਰੂ ਜੀ ਦੇ ਪਰਨੇ ਪੈ ਕੇ ਇਸ ਚੀਜ਼ ਤੋਂ ਹਨਾ, ਜਿਹੜੀ ਮੇ ਵੀ ਕਹਿੰਦੇ ਨੇ, ਕਹਿੰਦੇ ਅਗਰ ਤੁਹਾਡੇ ਤੇ ਮੁਸ਼ਕਿਲ ਆਈ ਹੈ ਨਾ ਤਾਂ ਉਹਦਾ ਡਟ ਕੇ ਸਾਹਮਣਾ ਕਰੋ ਕਿ ਮੁਸ਼ਕਿਲ ਵੀ ਤੁਹਾਡੇ ਤੋਂ ਹਾਰ ਜਾਵੇ। ਅਗਰ ਵਾਹਿਗੁਰੂ ਜੀ ਮਾੜੇ ਦਿਨ ਲੈ ਕੇ ਆਉਂਦੇ ਨੇ ਨਾ ਤਾਂ ਚੰਗੇ ਵੀ ਲੈ ਕੇ ਆਉਣਗੇ। ਅਗਰ ਚੰਗੇ ਨੇ ਤਾਂ ਥੋੜਾ ਜਿਹਾ ਚੁਕੰਨੇ ਰਹੋ, ਕਿਉਂਕਿ ਸਮਾਂ ਬਦਲਦੇ ਨੂੰ ਦੇਰ ਨਹੀਂ ਲੱਗਦੀ ਹੁੰਦੀ। ਕਦੇ ਵੀ ਆਪਦੇ ਚੰਗੇ ਸਮੇਂ ਦੇ ਵਿੱਚ ਹੰਕਾਰ ਨਾ ਕਰੋ, ਇਹ ਨਾ ਕਹੋ ਵੀ ਮੈਂ ਆ ਜੋ ਕੁਝ ਕੀਤਾ ਮੈਂ ਕਰਿਆ, ਮੈਂ ਕਮਾਇਆ, ਮੈਂ ਆਪਦੇ ਪੈਰਾਂ ਸਿਰ ਖੜਾ ਹੋ ਗਿਆ। ਮੈਂ ਤੁਸੀਂ ਕੁਝ ਨਹੀਂ ਕਰਨ ਵਾਲੇ, ਕਰਨ ਵਾਲਾ ਉਹ ਵਾਹਿਗੁਰੂ ਹੈ। ਕਹਿੰਦੇ ਉਹ ਪਲਾਂ ਦੇ ਵਿੱਚ ਭਿਖਾਰੀ ਤੋਂ ਰਾਜਾ, ਰਾਜੇ ਤੋਂ ਭਿਖਾਰੀ ਬਣਾਉਣ ਵਾਲਾ। ਬਹੁਤ ਵੱਡੀਆਂ ਵੱਡੀਆਂ ਪਦਵੀਆਂ ਤੋਂ ਉਹ ਲਾਹੁਣ ਲੱਗਿਆ ਇੱਕ ਸਕਿੰਟ ਨਹੀਂ ਲਾਉਂਦਾ ਤੇ ਇੱਕ ਗਰੀਬ ਨੂੰ ਰਾਜਾ ਬਣਾਉਣ 'ਚ ਵੀ ਟਾਈਮ ਨਹੀਂ ਲਾਉਂਦਾ। ਕਹਿੰਦੇ ਜਦੋਂ ਵਾਹਿਗੁਰੂ ਜੀ ਦਿੰਦੇ ਨੇ ਨਾ ਤਾਂ ਛੱਪੜ ਪਾੜ ਕੇ ਦਿੰਦੇ ਆ, ਤੇ ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖਣਾ। ਅਗਰ ਕਿਸੇ ਵੀ ਭੈਣ ਭਰਾ ਨੂੰ ਇਦਾਂ ਲੱਗਦਾ ਵੀ ਸਾਡਾ ਕਾਰੋਬਾਰ ਬਹੁਤ ਸੋਹਣਾ ਚੱਲ ਰਿਹਾ ਸੀਗਾ ਤੇ ਸਾਡੇ ਘਰ ਨੂੰ ਕਿਸੇ ਨੇ ਨਜ਼ਰ ਲਾਤੀ, ਜਾਂ ਸਾਡੇ ਬੱਚਿਆਂ ਦਾ ਰਿਸ਼ਤਾ ਹੈ ਨਾ ਜਿਹੜਾ ਕਿ ਹੋ ਰਿਹਾ, ਕਈ ਕਹਿੰਦੇ ਨੇ ਵੀ ਭਾਨੀ ਮਰਵਾ ਦਿੰਦੇ ਆ ਨਾ, ਵੀ ਚੰਗਾ ਭਲਾ ਹੁੰਦਾ ਹੁੰਦਾ ਰਿਸ਼ਤਾ ਰੁਕ ਜਾਂਦਾ। ਕਈ ਭੈਣ ਭਰਾ ਕਹਿੰਦੇ ਨੇ ਵੀ ਮੈਂ ਬਹੁਤ ਪੜ੍ਹਿਆ ਲਿਖਿਆ ਹਨਾ, ਪਰ ਜਿਵੇਂ ਕਿਸੇ ਨੇ ਨਜ਼ਰ ਹੀ ਲਾਤੀ ਹੁੰਦੀ ਹੈਗੀ ਵੀ ਜਿਹੜਾ ਵੀ ਕੋਈ ਕੰਮ ਨੂੰ ਹੱਥ ਪਾਉਣਾ ਨਾ ਉਹ ਕੰਮ ਮੇਰਾ ਨਹੀਂ ਬਣਦਾ ਹੈਗਾ ਹਨਾ। ਵੀ ਇਹ ਚੀਜ਼ਾਂ ਅਕਸਰ ਆਪਣੇ ਸਮਾਜ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ। ਇਹਨਾਂ ਦੇ ਵਿੱਚ ਫਸ ਕੇ ਆਪਾਂ ਨਾ ਫਿਰ ਕਿਸੇ ਜਾਦੂ ਟੂਣੇ ਤੰਤਰਾਂ ਮੰਤਰਾਂ ਵਾਲਿਆਂ ਕੋਲੇ ਚਲੇ ਜਾਂਦੇ ਆ, ਕਿਸੇ ਬਾਬਿਆਂ ਕੋਲੇ ਚਲੇ ਜਾਂਦੇ ਆ, ਜਿਹੜੇ ਕਿ ਨਾਲੇ ਤਾਂ ਸਾਤੋਂ ਲੱਖਾਂ ਰੁਪਈਆ ਲੁੱਟ ਲੈਂਦੇ ਨੇ ਤੇ ਨਾਲੇ ਸਾਨੂੰ ਕੁਝ ਵੀ ਪੱਲੇ ਨਹੀਂ ਪੈਂਦਾ ਹੈਗਾ। ਫਿਰ ਉਹ ਕਹਿਣਗੇ ਨਹੀਂ ਜੀ ਤੁਹਾਡੇ ਘਰ ਦੇ ਵਿੱਚ ਤਾਂ ਹਨਾ ਇਹ ਇਹ ਜਿੰਨ ਦਾ ਭੂਤ ਦਾ ਕਰਾਇਆ ਹੋਇਆ, ਤੁਹਾਡੇ ਹੋਰ ਇੰਨੇ ਪੈਸੇ ਲੱਗਣਗੇ, ਤੁਹਾਡਾ ਕੀਤਾ ਹੋਇਆ ਜਿਹੜਾ ਦਾਨ ਪੁੰਨ ਉਹ ਪਹਿਲਾਂ ਨਹੀਂ ਲੱਗਿਆ ਹਨਾ, ਐਂ ਬਹੁਤ ਤੰਗ ਕਰਦੇ ਆ। ਅੱਜ ਮੈਂ ਤੁਹਾਨੂੰ ਇੱਕ ਛੋਟੀਆਂ ਜਿਹੀਆਂ ਗੱਲਾਂ ਦੱਸੂੰਗੀ, ਦੋ ਤਿੰਨ ਟੋਟਕੇ ਹੈਗੇ ਜਿਹੜੇ ਕਿ ਤੁਸੀਂ ਘਰ ਦੇ ਵਿੱਚ ਬੈਠੇ ਹੀ ਕਰ ਸਕਦੇ ਹੋ। ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕੋਈ ਪੈਸਾ ਖਰਚਣ ਦੀ ਲੋੜ ਨਹੀਂ, ਕੁਝ ਵੀ ਕਰਨ ਦੀ ਲੋੜ ਨਹੀਂ। ਤੇ ਦੇਖਿਓ, ਵਿਸ਼ਵਾਸ ਰੱਖਿਓ ਕਿ ਤੁਹਾਡੇ ਜਿਹੜਾ ਕਾਰੋਬਾਰ ਹੈ ਉਹ ਕਿੰਨਾ ਜਲਦੀ ਚੱਲੇਗਾ ਹਨਾ।
ਤੇ ਕਿਸੇ ਨੇ ਵੀ ਤੁਹਾਡੇ ਘਰ ਦੇ ਵਿੱਚ ਹਨਾ, ਦੇਖੋ ਕਿਸੇ ਦੀ ਤਰੱਕੀ ਦੇਖ ਕੇ ਕੋਈ ਨਹੀਂ ਜਰਦਾ ਨਾ। ਕਈ ਕਹਿਣਗੇ ਜਾਦੂ ਟੂਣੇ ਤੰਤਰ ਮੰਤਰ ਤਾਂ ਹੁੰਦੇ ਹੀ ਨਹੀਂ ਹੈਗੇ ਹਨਾ, ਭੂਤ ਪ੍ਰੇਤ ਨੇ ਜੋ ਵੀ ਕੁਝ ਵੀ ਹੁੰਦਾ ਵੀ ਹਨਾ, ਇਹ ਕੁਝ ਨਹੀਂ ਹੁੰਦਾ ਹੈਗਾ। ਗੁਰਬਾਣੀ ਦੇ ਵਿੱਚ ਦੇਖੋ ਹਰੇਕ ਜੂਨ ਬਾਰੇ ਵੀ ਲਿਖਿਆ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤੁਸੀਂ ਜੀਵਨੀ ਪੜ੍ਹਿਓ, ਉਹਦੇ ਵਿੱਚ ਤੰਤਰ ਮੰਤਰਾਂ ਬਾਰੇ ਸਾਰਾ ਕੁਝ ਲਿਖਿਆ। ਪਰ ਜਿਵੇਂ ਆਪਾਂ ਕਹੀਏ ਵੀ ਅੱਜ ਕੱਲ ਹਨਾ ਕੋਈ ਫੂਕ ਮਾਰ ਕੇ ਐਂ ਕਰ ਦੂ, ਕੋਈ ਇਦਾਂ ਉਹ ਕਰ ਦੂ, ਇਹ ਚੀਜ਼ ਨਹੀਂ ਹੁੰਦੀ ਹਨਾ। ਇਹ ਵੀ ਇੱਕ ਪੜ੍ਹਾਈ ਹੈਗੀ। ਆਪਾਂ ਕਹਿੰਦੇ ਨੇ ਵੀ ਉਹਨੂੰ ਕਿਵੇਂ ਪਤਾ ਲੱਗ ਗਿਆ ਵੀ ਮੇਰਾ ਭਵਿੱਖ ਹੈ ਨਾ ਇਦਾਂ ਹੋਣ ਵਾਲਾ ਹੈਗਾ, ਕਿਉਂਕਿ ਇਹ ਇੱਕ ਪੜ੍ਹਾਈ ਹੈ, ਇਹ ਇੱਕ ਸਾਇੰਸ ਵੀ ਹੈ, ਆਪਾਂ ਨਾਲ ਜੋੜ ਕੇ ਰੱਖ ਲੈਂਦੇ ਆ ਨਾ, ਤੇ ਇਹ ਇੱਕ ਪੜ੍ਹਾਈ ਵੀ ਹੈ। ਤੁਸੀਂ ਨੇ ਕਰਨਾ ਕੀ ਹੈਗਾ, ਸਭ ਤੋਂ ਪਹਿਲਾਂ ਤਾਂ ਆਪਣੀ ਟਾਇਲਟ ਦੇ ਵਿੱਚ ਪਾ ਦੇਣਾ। ਦੇਖੋ ਇਹ ਕਹਿਣ ਨੂੰ ਤਾਂ ਇੱਕ ਟੋਟਕਾ, ਕਈ ਕਹਿਣਗੇ ਵੀ ਭੈਣੇ ਆਪਣੀ ਗੁਰਬਾਣੀ ਦੇ ਵਿੱਚ ਇਦਾਂ ਦੇ ਟੋਟਕਿਆਂ ਨੂੰ ਕੋਈ ਥਾਂ ਨਹੀਂ। ਬਿਲਕੁਲ ਸਹੀ ਕਹਿ ਰਹੇ ਹੋ ਵੀ ਇਦਾਂ ਦੇ ਟੋਟਕਿਆਂ ਨੂੰ ਕੋਈ ਥਾਂ ਨਹੀਂ ਹੈਗੀ, ਪਰ ਜਿਹੜੇ ਬਜ਼ੁਰਗ ਨੇ ਉਹਨਾਂ ਨੇ ਆਪਦੇ ਜੀਵਨ ਦੇ ਵਿੱਚ ਹਨਾ ਇਹ ਚੀਜ਼ਾਂ ਕਰੀਆਂ ਹੋਈਆਂ ਨੇ। ਇਹਨਾਂ ਚੀਜ਼ਾਂ ਅਕਸਰ ਬਜ਼ੁਰਗ ਤੁਸੀਂ ਦੇਖਿਓ ਕਹਿੰਦੇ ਹੁੰਦੇ ਨੇ, ਕਹਿੰਦੇ ਨਜ਼ਰਾਂ ਦਾ ਪੱਟਿਆ ਨਹੀਂ ਬਚਦਾ ਹੈਗਾ, ਹੋਰ ਚਾਹੇ ਇਨਸਾਨ ਤੇ ਕਿੱਡੀ ਮਰਜ਼ੀ ਮਾਰ ਪੈ ਜੇ। ਬਹੁਤ ਏਡੇ ਏਡੇ ਕਾਰੋਬਾਰ ਹੁੰਦੇ ਨੇ। ਇੱਕ ਕਹਿੰਦੇ ਆਪਾਂ ਕਹਿੰਦੇ ਵੀ ਨਜ਼ਰ ਕੀ ਹੁੰਦੀ ਆ ਨਾ, ਜਿਵੇਂ ਕਿ ਤੁਸੀਂ ਲਾ ਲਓ ਇੱਕ ਬੰਦਾ ਹਨਾ ਪਹਿਲਾਂ ਗਰੀਬ ਸੀਗਾ, ਉਹ ਤਰੱਕੀ ਕਰਦਾ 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 ਚਲੋ ਮਿਹਨਤ ਕੀਤੀ ਉਹਨੇ ਥੋੜਾ ਜਿਹਾ ਹਨਾ ਉਹ ਆਪਦੀ ਰੋਟੀ ਖਾਣ ਲੱਗ ਗਿਆ। ਪਰ ਦੂਸਰੇ ਜਿਹੜੇ ਲਵੇ ਲਾਉਣੇ ਵਾਲੇ ਹੁੰਦੇ ਆ ਹਨਾ, ਜਾਂ ਕੋਈ ਲਾਗ ਡਾਟ ਵਾਲੇ ਹੁੰਦੇ ਆ, ਜਾਂ ਕੋਈ ਚਾਹੇ ਰਿਸ਼ਤੇਦਾਰ ਵੀ ਲਾ ਲਓ ਹਨਾ, ਉਹ ਵੀ ਸੋਚਦੇ ਆ ਵੀ ਲੈ ਇਹਨੇ ਕਿਵੇਂ ਐ ਕਰ ਲਿਆ। ਇੱਕ ਅੰਦਰੋਂ ਉਹਨਾਂ ਦੇ ਨਿਕਲੀ ਹੋਈ ਹਾਅ ਲਾ ਲਓ ਵੀ ਉਹਨਾਂ ਨੂੰ ਹੁੰਦਾ ਵੀ ਹਨਾ ਹੌਂਕਾ, ਜਿਵੇਂ ਆਪਾਂ ਕਹਿ ਦਿੰਦੇ ਵੀ ਹੌਂਕਾ ਲੈਤਾ ਮੇਰੀ ਆਹ ਚੀਜ਼ ਤੇ ਹਨਾ, ਵੀ ਇਸ ਚੀਜ਼ ਤੇ ਜਦੋਂ ਹਨਾ ਇਦਾਂ ਹੁੰਦਾ ਵਾ ਤਾਂ ਉਹਦੀ ਜਿਹੜੀ ਆਪਣੀ ਅੱਖਾਂ ਦੀ ਦ੍ਰਿਸ਼ਟੀ ਹੈ ਨਾ, ਉਹਦੇ ਨਾਲ ਕਹਿੰਦੇ ਵੀ ਆਪਣੇ ਧਰਮ ਦੇ ਵਿੱਚ, ਸਿੱਖ ਧਰਮ ਦੇ ਵਿੱਚ ਥੋੜਾ ਜਿਹਾ ਘੱਟ ਹੈ ਤੇ ਹਿੰਦੂ ਧਰਮ ਦੇ ਵਿੱਚ ਬਹੁਤ ਜ਼ਿਆਦਾ ਇਹ ਚੀਜ਼ਾਂ ਨੂੰ ਮੰਨਿਆ ਜਾਂਦਾ ਨਾ, ਕਿ ਜਿਹੜੀ ਅੱਖਾਂ ਦੇਖਦੀਆਂ ਨੇ ਨਾ, ਅੱਖਾਂ ਦੇ ਥਰੂ ਕਹਿੰਦੇ ਉਸ ਚੀਜ਼ ਦੇ ਵਿੱਚ ਬਹੁਤ ਨੈਗੇਟਿਵਿਟੀ ਭਰ ਜਾਂਦੀ ਹੈ ਤੇ ਉਹ ਜਿਹੜਾ ਤੁਹਾਡਾ ਕੰਮ ਹੈ ਅਪ ਹੋਣ ਦੀ ਜਗ੍ਹਾ ਡਾਊਨ ਹੋਣ ਲੱਗ ਜਾਂਦਾ ਹੈ। ਡਾਊਨ ਕਿਉਂ ਹੁੰਦਾ ਹੈਗਾ, ਕਿੰਨਾ ਦਾ ਹੁੰਦਾ ਹੈਗਾ ਤੇ ਕੀ ਕਾਰਨ ਬਣਦਾ ਹੈਗਾ। ਦੇਖੋ ਜਿਹੜੇ ਭੈਣ ਭਰਾ ਆਪਣੇ ਧਰਮ ਦੇ ਵਿੱਚ ਪ੍ਰਤੱਖ ਨੇ, ਜਿਨ੍ਹਾਂ ਦੇ ਕਿ ਅੰਮ੍ਰਿਤ ਛਕਿਆ ਹੋਇਆ, ਪੰਜੇ ਬਾਣੀਆਂ ਸਵੇਰੇ ਤੇ ਦੋ ਬਾਣੀਆਂ ਸ਼ਾਮ ਨੂੰ, ਸੱਤੇ ਬਾਣੀਆਂ ਦਾ ਆਪਣਾ ਨਿਤਨੇਮੀ ਪੂਰੇ ਨੇ, ਘਰ ਦੇ ਵਿੱਚ ਸਿਮਰਨ ਹੈ, ਘਰ ਦੇ ਵਿੱਚ ਮੀਟ ਸ਼ਰਾਬ ਇਦਾਂ ਦੀ ਕੋਈ ਚੀਜ਼ ਨਹੀਂ ਆਉਂਦੀ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਉਹ ਕੀ ਕਰਨ, ਉਹ ਸਿਰਫ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਕੋਲੇ ਜਲ ਰੱਖ ਕੇ ਆਪਣੇ ਘਰ ਦੇ ਵਿੱਚ ਲਗਾਤਾਰ ਇੱਕ ਮਹੀਨਾ ਤੁਸੀਂ ਸਿੱਟਾ ਦੇਣ ਲੱਗ ਜਾਓ ਤਾਂ ਤੁਹਾਡਾ ਰੁਕਿਆ ਹੋਇਆ ਕਾਰੋਬਾਰ ਚੱਲਣ ਲੱਗ ਜਾਏਗਾ। ਕੋਈ ਵੀ ਵਿਘਨ ਤੁਹਾਨੂੰ ਕਿਸੇ ਵੀ ਤਰੀਕੇ ਦਾ ਨਹੀਂ ਆਏਗਾ, ਕਿਉਂਕਿ ਸਵੇਰੇ ਸ਼ਾਮ ਤੁਸੀਂ ਨਿਤਨੇਮ ਕਰਨਾ ਤੇ ਆਪਣਾ ਵਾਹਿਗੁਰੂ ਜੀ ਤੇ ਅੱਗੇ ਅਰਦਾਸ ਕਰਨੀ, ਸ਼ਾਮ ਨੂੰ ਰੱਖਿਆ ਦੇ ਸ਼ਬਦਾਂ ਦੇ ਪਾਠ ਕਰਨਾ, ਤਾਂ ਤੁਹਾਡੇ ਘਰ ਦੇ ਵਿੱਚ ਕੋਈ ਵੀ ਕੀਤਾ ਕਰਾਇਆ ਜਾਦੂ ਟੂਣਾ ਤੰਤਰ ਮੰਤਰ ਜੋ ਤੁਹਾਨੂੰ ਲੱਗਦਾ ਵੀ ਹਨਾ ਸਾਡੇ ਘਰ ਦੇ ਵਿੱਚ ਇਹ ਹੈ, ਕੁਝ ਵੀ ਨਹੀਂ ਰਹਿਣਾ।
ਕਿਉਂਕਿ ਇਦਾਂ ਦੀਆਂ ਘਟਨਾਵਾਂ ਮੇਰੇ ਖੁਦ ਦੇ ਨਾਲ ਹੋਈਆਂ ਹੋਈਆਂ ਨੇ ਕਿ ਮੇਰੀ ਇੱਕ ਦੋਸਤ ਸੀਗੀ, ਉਹ ਨਾ ਜਦੋਂ ਅਸੀਂ ਦੋਨੋਂ ਇਕੱਠੀਆਂ ਸਕੂਲ ਦੇ ਵਿੱਚ ਪੜ੍ਹਾਉਂਦੀਆਂ ਹੁੰਦੀਆਂ ਸੀ ਤੇ ਉਹਨੂੰ ਨਾ ਪਤਾ ਨਹੀਂ ਕੀ ਹੋ ਜਾਂਦਾ ਸੀਗਾ, ਉਹਦੇ ਘਰ ਜਾ ਕੇ ਨਾ ਕਈ ਵਾਰੀ ਹੁੰਦਾ ਸੀ ਵੀ ਉਹਦੇ 'ਚ ਨਾ ਪਤਾ ਨਹੀਂ ਕੀ ਸ਼ਕਤੀ ਜੀ ਆ ਜਾਂਦੀ ਸੀ ਵੀ ਇਦਾਂ ਉਹ ਨਾ ਦਸ ਦਸ ਜਣਿਆਂ ਨੂੰ ਵੀ ਚੱਕ ਚੱਕ ਕੇ ਮਾਰਦੀ, ਹੁਣ ਦੇਖਣ ਨੂੰ ਬਿਲਕੁਲ ਪਤਲੀ ਜੀ ਹੁੰਦੀ ਸੀ ਨਾ, ਤੇ ਉਹ ਨਾ ਆਪਦੇ ਪਿਤਾ ਨੂੰ, ਆਪਦੇ ਭਰਾ ਨੂੰ, ਹੋਰ ਵੀ ਗਲੀ ਗਵਾਂਢ ਦੇ ਬਹੁਤ ਹਨਾ ਹੁੰਦੇ ਸੀ, ਉਹਨਾਂ ਨੂੰ ਸਾਰਿਆਂ ਨੂੰ ਮਾਰਦੀ। ਫਿਰ ਉਹਨੂੰ ਧੌਲ ਧਾਰ ਹਨਾ ਜਿੱਥੇ ਕਿ ਭੂਤਾਂ ਕੱਢਦੇ ਆ ਹਨਾ, ਉੱਥੇ ਵੀ ਲੈ ਕੇ ਜਾਂਦੇ ਰਹੇ, ਕੁਛ ਨਹੀਂ ਫਰਕ ਪਿਆ ਉਹਨੂੰ, ਉਹ ਇਦਾਂ ਹੀ ਕਰਦੀ ਹਨਾ, ਲਾਲ ਹੋ ਜਾਂਦੀ ਉਹ, ਉਹਦਾ ਬਸ ਐ ਹੋ ਜਾਂਦਾ ਵੀ ਮਾਰ ਦੂੰ ਸਾਰਿਆਂ ਨੂੰ, ਇੰਨਾ ਜ਼ੋਰ ਉਹਦੇ ਵਿੱਚ ਆ ਜਾਂਦਾ, ਪਤਾ ਨਹੀਂ ਕਿੱਥੋਂ ਕੀ ਹੁੰਦਾ ਸੀਗਾ ਉਹਨੂੰ ਹਨਾ, ਨਹੀਂ ਪਤਾ ਹਜੇ ਤੱਕ। ਚਲੋ ਕੋਈ ਓਪਰੀ ਹਵਾ ਲਾ ਲਓ, ਕੋਈ ਕਹਿੰਦਾ ਸੀ ਕਸਰ ਹੁੰਦੀ ਹੈ, ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ ਹਨਾ। ਫਿਰ ਹੌਲੀ ਹੌਲੀ ਉਹਦੀ ਮੈਰਿਜ ਹੋ ਗਈ। ਮੈਰਿਜ ਹੋਣ ਤੋਂ ਬਾਅਦ ਉਹਨੇ ਅੰਮ੍ਰਿਤ ਛਕ ਲਿਆ ਤੇ ਹੁਣ ਉਹ ਇੱਕ ਵਾਰੀ ਮੈਨੂੰ ਉਹ ਮਿਲੀ ਤੇ ਉਹ ਕਹਿੰਦੀ ਜਦੋਂ ਤਾਂ ਮੈਂ ਅੰਮ੍ਰਿਤ ਛਕਿਆ ਵੀ ਮੈਨੂੰ ਪਤਾ ਹੀ ਨਹੀਂ ਵੀ ਇਦਾਂ ਵੀ ਕੋਈ ਚੀਜ਼ ਹੁੰਦੀ ਹੈ ਹਨਾ। ਵੀ ਗੱਲ ਕਹਿਣ ਤੋਂ ਭਾਵ ਹੈ ਵੀ ਆਪਾਂ ਕਹਿ ਦਿੰਦੇ ਆ ਵੀ ਲੈ ਇਹ ਤਾਂ ਗੁਰਸਿੱਖ ਹੈ, ਲੈ ਇਹ ਤਾਂ ਅੰਮ੍ਰਿਤਧਾਰੀ ਆ। ਵੀ ਅੰਮ੍ਰਿਤਧਾਰੀ ਹੋਣਾ ਹੀ ਕੱਲਾ ਇਹ ਨਹੀਂ ਹੈਗਾ ਵੀ ਤੁਹਾਨੂੰ ਕੋਈ ਇਦਾਂ ਦੀ ਚੀਜ਼ ਨਹੀਂ ਹੋਵੇਗੀ। ਅੰਮ੍ਰਿਤਧਾਰੀ ਹੋਣ ਦੇ ਨਾਲ ਨਾਲ ਤੁਹਾਨੂੰ ਨਿਤਨੇਮੀ ਵੀ ਹੋਣਾ ਪਵੇਗਾ ਤੇ ਤੁਹਾਡੇ ਘਰ ਦੇ ਵਿੱਚ ਮੀਟ ਸ਼ਰਾਬ ਵੀ ਨਹੀਂ ਆਉਂਦੀ ਹੋਵੇਗੀ, ਤਾਂ ਹੀ ਤੁਹਾਡੇ ਘਰ ਦੇ ਵਿੱਚ ਵਾਹਿਗੁਰੂ ਜੀ ਖੁਸ਼ ਰਹਿਣਗੇ ਤੇ ਤੁਹਾਡੇ ਘਰ ਦੇ ਵਿੱਚ ਕੋਈ ਆਦ ਵਿਆਦ ਨਹੀਂ ਹੋਵੇਗੀ। ਤੇ ਜਿਹੜੇ ਆਪਾਂ ਦੂਸਰੇ ਤੇ ਆਉਂਦੇ ਆ ਹਨਾ, ਉਹ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਇਹ ਦੋ ਟੋਟਕੇ ਤੁਸੀਂ ਨੇ ਕਾਲੀ ਮਿਰਚ ਵਾਲਾ ਤੇ ਚਾਹ ਪੱਤੀ ਵਾਲਾ ਜ਼ਰੂਰ ਕਰਨਾ। ਤੇ ਇੱਕ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਹਰ ਰੋਜ਼ ਘਰ ਦੇ ਵਿੱਚ ਸ਼ੁਰੂ ਕਰੋ। ਤੇ ਤੁਹਾਨੂੰ ਪੜ੍ਹਨਾ ਨਹੀਂ ਆਉਂਦਾ, ਕਈ ਭੈਣ ਭਰਾ ਮੈਨੂੰ ਕਹਿੰਦੇ ਨੇ ਵੀ ਦੀਦੀ ਸਾਨੂੰ ਪਾਠ ਨਹੀਂ ਕਰਨਾ ਆਉਂਦਾ, ਤਾਂ ਤੁਸੀਂ ਕੋਲੇ ਜਲ ਰੱਖ ਲਓ, ਪੰਦਰਾਂ ਮਿੰਟ ਦਸ ਮਿੰਟ ਉਹਦੇ ਉੱਪਰ ਹੱਥ ਰੱਖ ਕੇ ਵਾਹਿਗੁਰੂ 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 ਇਸ ਤਰੀਕੇ ਨਾਲ ਤੁਸੀਂ ਜਪਣਾ ਤੇ ਫਿਰ ਉਸ ਜਲ ਨੂੰ ਆਪਣੇ ਘਰ ਦੇ ਵਿੱਚ ਸਿੱਟਾ ਦੇ ਦਿਓ ਪੂਰੇ ਦੇ ਵਿੱਚ। ਇਸ ਤਰੀਕੇ ਨਾਲ ਕਰਨ ਨਾਲ ਤੁਸੀਂ ਦੇਖਿਓ ਜਿਹੜਾ ਤੁਹਾਡੀਆਂ ਰੁਕੀਆਂ ਹੋਈਆਂ ਬਰਕਤਾਂ ਨੇ, ਰੁਕੇ ਹੋਏ ਕੰਮ ਨੇ, ਉਹ ਕਿਵੇਂ ਚੱਲਣਗੇ ਤੇ ਕਿਸੇ ਦਾ ਵੀ ਜਾਦੂ ਟੂਣਾ ਤੰਤਰ ਮੰਤਰ ਕਰਾਇਆ ਹੋਇਆ ਮੁੜ ਕੇ ਉਹਨਾਂ ਤੇ ਹੀ ਜਾਵੇਗਾ ਤੇ ਤੁਹਾਡੇ ਘਰ ਦੇ ਵਿੱਚ ਦੁਬਾਰਾ ਤੋਂ ਪਿਆਰ, ਇਤਫਾਕ, ਚਹਿਲ ਪਹਿਲ ਤੇ ਤਰੱਕੀਆਂ ਹੋਣ ਲੱਗ ਜਾਣਗੀਆਂ। ਦੇਖੋ ਇਹ ਚੀਜ਼ਾਂ ਹੁੰਦੀਆਂ ਛੋਟੀਆਂ-ਮੋਟੀਆਂ ਨੇ, ਪਰ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਜਿਹੜੀਆਂ ਜੁਗਤੀਆਂ ਨੇ ਨਾ, ਉਹ ਬਹੁਤ ਹੀ ਕਾਰਗਰ ਹੁੰਦੀਆਂ ਨੇ। ਇੱਕ ਚੀਜ਼ ਤੁਸੀਂ ਜ਼ਰੂਰ ਸ਼ਾਮ ਨੂੰ ਨਾ ਇੱਕ ਗਲਾਸ ਪਾਣੀ ਦਾ ਤੁਸੀਂ ਭਰ ਕੇ ਰੱਖਣਾ ਤੇ ਸਵੇਰੇ ਉੱਠ ਕੇ ਉਸ ਨੂੰ ਆਪਣੇ ਜਿਹੜੇ ਗੇਟ ਹੁੰਦੇ ਨੇ ਬਾਹਰ, ਉਹਨਾਂ ਦੇ ਦੋਨਾਂ ਦੇ ਹਨਾ ਬਾਹਰ ਪਾਇਆ ਹੋਣਾ, ਕਿਉਂਕਿ ਕਹਿੰਦੇ ਪਾਣੀ ਹੈ ਨਾ ਜਿਹੜਾ, ਇਹ ਤੁਹਾਡੇ ਘਰ ਦੀ ਜਿਹੜੀ ਸਾਰੀ ਨੈਗੇਟਿਵਿਟੀ ਹੈ ਨਾ, ਉਹਨੂੰ ਆਪਣੇ ਵੱਲ ਖਿੱਚਦਾ। ਤੇ ਜਦੋਂ ਤੁਸੀਂ ਇਹ ਚੀਜ਼ ਕਰਨ ਲੱਗੋਗੇ ਨਾ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਕਿੰਨਾ ਪਿਆਰ ਇਤਫਾਕ ਆਉਣ ਲੱਗ ਜਾਏਗਾ ਤੇ ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।